ਮੈਂ ਥਾਣੇਦਾਰ ਟੇਕਚੰਦ ਸੀ ਬਰਨਾਲਾ ਤਾਇਨਾਤ ਹਾਂ। ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਸ੍ਰੀ ਐਸਐਸਪੀ ਸਾਹਿਬ ਬਰਨਾਲਾ ਜੀ ਦੇ ਹਦਾਇਤਾਂ ਤਹਿਤ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਮੈਂ ਸਮੇਤ ਪੁਲਿਸ ਪਾਰਟੀ ਦੇ ਪਿੰਡ ਹਰੀਗੜ੍ਹ ਹਰੀਗੜ੍ਹ ਗਸ਼ਤ ਦੇ ਦੌਰਾਨ ਜਾ ਰਹੇ ਸੀਗੇ। ਚੈਕਿੰਗ ਚੱਲ ਰਹੀ ਸੀ ਤਾਂ ਸ਼ੱਕੀ ਹਾਲਤ 'ਚ ਇੱਕ ਕਰੇਟਾ ਗੱਡੀ ਨਹਿਰ ਦੀ ਪਟੜੀ ਤੇ ਖੜੀ ਨਜ਼ਰ ਆਈ, ਜਿਸ ਦੇ ਪਾਸ ਦੋ ਵਿਅਕਤੀ ਨੂੰ ਕਾਬੂ ਕੀਤਾ। ਗੱਡੀ ਨੂੰ ਚੈੱਕ ਕਰਨ ਤੇ ਉਹਦੇ ਵਿੱਚੋਂ ਭੁੱਕੀ ਦੀਆਂ ਭਰੀਆਂ ਹੋਈਆਂ ਛੇ ਬੋਰੀਆਂ ਮਿਲੀਆਂ, ਜਿਨ੍ਹਾਂ ਵਿੱਚ ਹਰੇਕ ਬੋਰੀ ਵਿੱਚ ਪੱਚੀ ਪੱਚੀ ਕਿਲੋ ਭੁੱਕੀ ਮਿਲੀ। ਟੋਟਲ ਡੇਢ ਕੁਇੰਟਲ ਇੱਕ ਸੌ ਪੰਜਾਹ ਕਿਲੋ ਭੁੱਕੀ ਹੋਈ, ਜਿਹਦੇ ਸੰਬੰਧੀ ਥਾਣਾ ਧਨੌਲਾ ਵਿਖੇ ਮੁਕੱਦਮਾ ਉਨੱਤੀ ਅੰਡਰ ਸੈਕਸ਼ਨ ਪੰਦਰਾਂ ਪੱਚੀ ਐਨਡੀਪੀਐਸ ਐਕਟ ਥਾਣਾ ਧਨੌਲਾ ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ। ਇਹਦੇ ਵਿੱਚ ਦੋ ਵਿਅਕਤੀ ਨੂੰ ਕਾਬੂ ਕੀਤਾ, ਜਿਹੜੇ ਉਹਨਾਂ ਦੇ ਨਾਂ ਨੇ, ਇੱਕ ਦਾ ਨਾਮ ਸਰਵਣ ਸਿੰਘ ਆ ਵਾਸੀ ਕਕਰਾਲਾ ਤੇ ਦੂਸਰੇ ਦਾ ਨਾਮ ਸੁੱਖਾ ਵਾਸੀ ਬੀਬੀਪੁਰ, ਜ਼ਿਲ੍ਹਾ ਪਟਿਆਲਾ ਨਾਲ ਸੰਬੰਧਿਤ ਨੇ।
ਤੇ ਸਰ, ਇਹਨਾਂ ਦੇ ਪਹਿਲਾਂ ਵੀ ਮਾਮਲੇ ਦਰਜ ਹੈ ਜੀ?
ਇਹਨਾਂ ਤੇ ਇੱਕ ਤੇ ਬੰਦੇ ਤੇ ਹੈਗਾ ਤੇ ਦੂਜੇ ਬਾਰੇ ਪੜਤਾਲ ਦੇਖ ਰਹੇ ਹਾਂ ਅਸੀਂ, ਤਫਤੀਸ਼ ਚੱਲ ਰਹੀ ਆ। ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਤਾ, ਪੇਸ਼ ਕਰਕੇ ਪੁਲਿਸ ਰਿਮਾਂਡ ਤੇ ਲੈਣੇ ਸਾਡੇ।
ਸਰ, ਜਿਹੜੀ ਭੁੱਕੀ ਮਿਲੀ ਆ ਉਹ ਕਿਤੇ ਉਰੇ ਵੇਚਣ ਲਈ ਆ ਰਹੀ ਸੀ? ਕੀ ਪੂਰਾ ਮੈਟਰ ਸੀ ਜੀ?
ਹਾਂ, ਇਹ ਹਜੇ ਤਫਤੀਸ਼ ਦੌਰਾਨ ਵਿੱਚ ਦੇਖਿਆ ਜਾਊਗਾ, ਇਹਨਾਂ ਨੂੰ ਪੁੱਛਗਿੱਛ ਚੱਲ ਰਹੀ ਹੈ। ਬਿਲਕੁਲ ਜੀ, ਜਿਹੜੇ ਜੇ ਕੋਈ ਹੋਰ ਕੋਈ ਬੰਦਾ ਇਹਦੇ ਸਾਹਮਣੇ ਆਇਆ, ਉਹਨੂੰ ਨੋਮੀਨੇਟ ਕਰਕੇ ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਊ।